ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਪ੍ਰਕਾਸ਼ ਸਿੰਘ ਬਾਦਲ ਨੇ ਬੇਅਦਬੀ ਕਾਂਡ ਅਤੇ ਗੋਲੀਕਾਂਡ ਨੂੰ ਲੈ ਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਨ ਦੀ ਪੇਸ਼ਕਸ਼ ਕੀ ਕੀਤੀ ਹੈ, ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਰੁਕਦੀ ਦਿਖਾਈ ਨਹੀਂ ਦੇ ਰਹੀ ਹੈ ਤੇ ਬਹੁਤ ਸਾਰੇ ਲੀਡਰ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਦਾ ਜਵਾਬ ਦਿੰਦੇ ਦਿਖਾਈ ਦੇ ਰਹੇ ਨੇ। ਹੁਣ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਨੇ ਵੀ ਪ੍ਰਕਾਸ਼ ਸਿੰਘ ਬਾਦਲ ਦੀ ਇਸ ਗ੍ਰਿਫਤਾਰੀ ਦੀ ਪੇਸ਼ਕਸ਼ ਨੂੰ ਲੈ ਕੇ ਜਵਾਬ ਦਿੱਤਾ ਹੈ।
ਭੋਲੇ ਭਾਲੇ ਲੋਕਾਂ ਦੀ, ਜਿਨ੍ਹਾਂ ਨੂੰ ਇਹ ਲਾਰੇ ਲੱਪੇ ਲਾ ਕੇ ਅੱਜ ਤੱਕ ਲੁੱਟਦੇ ਤੇ ਕੁੱਟਦੇ ਰਹੇ ਨੇ ਪੰਜਾਬ ਦੇ ਲੋਕਾਂ ਨੂੰ, ਉਹਨਾਂ ਦੀ ਸਿੰਪਥੀ ਲੈਣੀ ਚਾਹੁੰਦੇ ਨੇ। ਜਿਹੜੀ ਸਾਰਾ ਆਵਾਮ ਇਹਦੇ ਉਲਟ ਹੋ ਗਿਆ ਨਾ, ਉਹਦੇ ਵਿੱਚ ਇਹ ਸੱਚਾ ਬਣਨਾ ਚਾਹੁੰਦਾ ਵੀ ਮੈਂ ਬੜਾ ਭੋਲਾ, ਮੈਂ ਤੇ ਦੇਖੋ ਜੀ ਮੈਂ ਤਾਂ ਤਿਆਰ ਹਾਂ, ਮੇਰਾ ਤਾਂ ਕੋਈ ਕਸੂਰ ਕੋਈ ਨਹੀਂ। ਅਸਲ ਵਿੱਚ ਸਾਰੇ ਪਵਾੜੇ ਦੀ ਜੜ੍ਹ ਹੀ ਇਹ ਹੈ। ਹੋਰ ਦੱਸੋ।
ਧਿਆਨ ਸਿੰਘ ਮੰਡ ਨੇ ਤਾਂ ਕੈਪਟਨ ਸਰਕਾਰ ਅਤੇ ਐਸਆਈਟੀ ਨੂੰ ਇਹ ਅਪੀਲ ਕਰ ਦਿੱਤੀ ਹੈ ਕਿ ਹੁਣ ਤਾਂ ਮੁਜਰਮ ਉਹਨਾਂ ਕੋਲ ਚੱਲ ਕੇ ਆਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲੈਣਾ ਚਾਹੀਦਾ ਹੈ।
ਦੇਖੋ, ਜਦੋਂ ਕੋਈ ਬੰਦਾ ਕੰਮ ਕਰਦਾ ਨਾ, ਉਹਦੇ ਤੋਂ ਥੋੜ੍ਹੀ ਬਹੁਤੀ ਗਲਤੀ ਵੀ ਹੁੰਦੀ ਹੈ। ਜਦੋਂ ਚਰਨਜੀਤ ਸ਼ਰਮੇ ਨੂੰ ਸਿੱਟ ਨੇ ਫੜਿਆ ਤੇ ਬਹੁਤ ਵਧੀਆ ਇਹ ਕਾਰਵਾਈ ਸੀ। ਮੈਂ ਕਹਿੰਦਾ ਵੀ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਕਾਰਵਾਈ ਚੱਲ ਰਹੀ ਹੈ। ਪਰ ਥੋੜ੍ਹੀ ਜਿਹੀ ਗਲਤੀ ਹੋ ਗਈ ਕਿ ਜਦੋਂ ਚਰਨਜੀਤ ਸ਼ਰਮੇ ਨੂੰ ਫੜਿਆ, ਜਿਹੜੇ ਤਿੰਨ ਪੁਲਿਸ ਅਫਸਰ ਜਿਹੜੇ ਦੋਸ਼ੀ ਸੀ ਨਾਲ ਬਹਿਬਲ ਕਲਾਂ ਵਾਲੇ, ਉਹ ਵੀ ਉਸੇ ਵੇਲੇ ਫੜੇ ਜਾ ਸਕਦੇ ਸੀ। ਉਹਨਾਂ ਨੂੰ ਢਿੱਲ ਦੇ ਦਿੱਤੀ, ਉਹ ਫਿਰ ਕੋਰਟ 'ਚ ਚਲੇ ਗਏ। ਅੱਜ ਉਹ ਸਾਡੇ ਕਟਹਿਰੇ ਵਿੱਚ ਨਹੀਂ ਆ ਰਹੇ। ਸੋ ਉਸ ਤੋਂ ਬਾਅਦ ਉਮਰਾ ਨੰਗਲ ਦੀ ਗ੍ਰਿਫਤਾਰੀ ਹੋਈ ਹੈ, ਇਹ ਚੰਗੀ ਗੱਲ ਆ। ਪਰ ਨਾਲ ਦੀ ਨਾਲ ਹੀ ਜਿਹੜੀ ਇਹ ਵੱਡੇ ਮਗਰਮੱਛ ਨੇ, ਜਿਨ੍ਹਾਂ ਨੇ ਇਹ ਸਾਰਾ ਕੁਝ ਆਪ ਕਰਾਇਆ, ਜਿਨ੍ਹਾਂ ਨੇ ਹੁਕਮ ਦਿੱਤੇ, ਉਹ ਹੈਗਾ ਸੁਮੇਧ ਸਿੰਘ ਸੈਣੀ, ਉਹ ਹੈਗਾ ਸੁਖਬੀਰ ਬਾਦਲ, ਉਹ ਪ੍ਰਕਾਸ਼ ਸਿੰਘ ਬਾਦਲ। ਸ਼ਰੇਆਮ ਜਦੋਂ ਸਾਰਾ ਕੁਝ ਪਤਾ ਹੈ, ਹੁਣ ਕੀ ਦੇਰੀ ਹੈ? ਹੁਣ ਤਾਂ ਮੁਲਜ਼ਮ ਚੱਲ ਕੇ ਤੁਹਾਡੇ ਕੋਲ ਆਏ, ਫੜ ਲਓ ਉਹਨਾਂ ਨੂੰ, ਕਿਉਂ ਨਹੀਂ ਫੜਦੇ? ਕੀ ਦੇਰੀ?
ਦੂਜੇ ਪਾਸੇ ਧਿਆਨ ਸਿੰਘ ਮੰਡ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤਾਂ ਉਦੋਂ ਇਹਨਾਂ ਨੇ ਕੁਝ ਨਹੀਂ ਕੀਤਾ, ਉਦੋਂ ਢਿੱਲ ਮੱਠ ਵਰਤੀ ਹੈ ਅਤੇ ਹੁਣ ਉਸ ਗੱਲ ਨੂੰ ਲੈ ਕੇ ਪਛਤਾ ਰਹੇ ਨੇ, ਪਰ ਇਹਨਾਂ ਨੂੰ ਇਹ ਸਭ ਭੁਗਤਣਾ, ਆਪਣਾ ਕੀਤਾ ਹੋਇਆ ਜ਼ਰੂਰ ਭੁਗਤਣਾ ਪਏਗਾ।
ਆਪਣੀ ਜਿਹੜੀ ਸੀਐਮ ਦੀ ਕੁਰਸੀ ਹੈ, ਫਰੀਦਕੋਟ ਨਹੀਂ ਸੀ ਜਾ ਸਕਦੀ? ਉੱਥੇ ਇਹ ਕੁਰਸੀ ਡਾਹੁੰਦੇ, ਉੱਥੇ ਡੀਜੀਪੀ ਇਸੇ ਸੈਣੀ ਨੂੰ ਜਿਹੜਾ ਦੋਸ਼ੀ ਹੈ, ਇਹਨੂੰ ਵੀ ਉੱਥੇ ਬੁਲਾਉਂਦੇ ਤੇ ਸ਼ਾਮ ਨੂੰ ਸਾਰਾ ਕੁਝ ਫੜਿਆ ਜਾਣਾ ਸੀ। ਨਾ ਸੜਕਾਂ ਤੇ ਲੋਕ ਆਉਣੇ ਸੀ, ਨਾ ਉੱਥੇ ਦੂਜੇ ਨੌਜਵਾਨ ਉਹ ਸ਼ਹੀਦ ਹੋਣੇ ਸੀ, ਨਾ ਉੱਥੇ ਮੋਰਚੇ ਲੱਗਣੇ ਸੀ, ਨਾ ਕੋਈ ਗੱਲ ਬਣਨੀ ਸੀ, ਨਾ ਅੱਜ ਇਹਨਾਂ ਨੂੰ ਇਸ ਕਟਹਿਰੇ ਵਿੱਚ ਖੜ੍ਹਨਾ ਪੈਂਦਾ। ਅੱਜ ਪਛਤਾਉਣ ਦੀ ਕੀ ਲੋੜ ਹੈ? ਹੁਣ ਤਾਂ ਜਿਹੜਾ ਕੀਤਾ ਉਹਨੂੰ ਭੁਗਤਣਾ ਪੈਣਾ। ਸੋ ਇਸ ਕਰਕੇ ਇਹ ਡਰਾਮੇ ਨੇ, ਇਹ ਨਹੀਂ ਚੱਲਣੇ, ਕਿਉਂਕਿ ਇਹ ਸਿੱਖ ਕੌਮ ਦਾ ਦੋਸ਼ੀ ਹੈ, ਇਹਨੇ ਕਰਵਾਇਆ ਸਾਰਾ ਕੁਝ।
ਦਰਅਸਲ ਕੁਝ ਦਿਨ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਨ ਦੀ ਪੇਸ਼ਕਸ਼ ਕੀਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਪਤਾ ਤਾਂ ਹੈ ਕਿ ਸਾਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਗ੍ਰਿਫਤਾਰ ਜ਼ਰੂਰ ਕਰਨਾ ਹੈ, ਫਿਰ ਉਹ ਆਪ ਹੀ ਆ ਗਏ ਨੇ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਾ ਚਾਹੀਦਾ ਹੈ। ਇਸੇ ਨੂੰ ਲੈ ਕੇ ਹੁਣ ਸਾਰੇ ਸਿਆਸੀ ਅਤੇ ਧਾਰਮਿਕ ਲੀਡਰ ਪ੍ਰਕਾਸ਼ ਸਿੰਘ ਬਾਦਲ ਦੀ ਇਸ ਪੇਸ਼ਕਸ਼ ਦਾ ਜਵਾਬ ਦਿੰਦੇ ਦਿਖਾਈ ਦੇ ਰਹੇ ਨੇ ਤੇ ਹੁਣ ਵਾਰੀ ਸੀ ਧਿਆਨ ਸਿੰਘ ਮੰਡ ਦੀ। ਉਹਨਾਂ ਦਾ ਤਾਂ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਸੁਮੇਧ ਸੈਣੀ ਨੂੰ ਫੜਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੇ ਕਰਕੇ ਹੀ, ਇਹਨਾਂ ਦੇ ਹੁੰਦਿਆਂ ਹੀ ਬੇਅਦਬੀ ਕਾਂਡ ਹੋਇਆ ਤੇ ਉਸ ਤੋਂ ਬਾਅਦ ਗੋਲੀ ਕਾਂਡ ਵੀ ਹੋਇਆ।
ਸਿਆਸੀ ਪਾਰੀ ਦੇ ਐਲਾਨ ਨੂੰ ਲੈ ਕੇ ਧਿਆਨ ਸਿੰਘ ਮੰਡ ਨੇ ਸਿਆਸੀ ਪਿੜ ਵਿੱਚ ਕੁੱਦਣ ਦਾ ਐਲਾਨ ਵੀ ਕਰ ਦਿੱਤਾ, ਜਿਸ ਦੇ ਤਹਿਤ ਉਹਨਾਂ ਨੇ ਕੁਝ ਆਪਣੇ ਲੋਕ ਸਭਾ ਲਈ ਉਮੀਦਵਾਰ ਵੀ ਘੋਸ਼ਿਤ ਕਰ ਦਿੱਤੇ ਨੇ। ਇਸੇ ਦੇ ਤਹਿਤ ਹੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹੋਏ ਸਨ। ਜਦੋਂ ਇਹਨਾਂ ਤੋਂ ਪ੍ਰਕਾਸ਼ ਸਿੰਘ ਬਾਦਲ ਦੀ ਇਸ ਪੇਸ਼ਕਸ਼ ਬਾਰੇ ਪੁੱਛਿਆ ਗਿਆ ਤਾਂ ਇਸ ਦਾ ਜਵਾਬ ਇਹਨਾਂ ਨੇ ਕੁਝ ਇਸ ਤਰੀਕੇ ਨਾਲ ਦਿੱਤਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਪ੍ਰਕਾਸ਼ ਸਿੰਘ ਬਾਦਲ ਡਰਾਮੇ ਕਰ ਰਿਹਾ ਹੈ, ਉਸ ਨੂੰ ਪਤਾ ਹੈ ਕਿ ਉਸਨੇ ਗਲਤੀਆਂ ਕੀਤੀਆਂ ਨੇ ਅਤੇ ਹੁਣ ਉਹ ਫੜਿਆ ਜਾਏਗਾ। ਪਰ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇਹਨਾਂ ਤਿੰਨਾਂ ਵੱਡੇ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਮੰਗ ਲਗਾਤਾਰ ਜ਼ੋਰ ਫੜਦੀ ਦਿਖਾਈ ਦੇ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਸੁਮੇਧ ਸੈਣੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਲਗਾਤਾਰ ਸਾਰੇ ਸਿਆਸੀ ਅਤੇ ਧਾਰਮਿਕ ਲੀਡਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਅਜਿਹੀ ਮੰਗ ਹੁਣ ਧਿਆਨ ਸਿੰਘ ਮੰਡ ਨੇ ਵੀ ਕਰ ਦਿੱਤੀ ਹੈ। ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਬਰਗਾੜੀ ਮੋਰਚੇ ਨੂੰ ਕਾਂਗਰਸ ਦਾ ਮੋਰਚਾ ਦੱਸਦਾ ਹੈ ਅਤੇ ਜੋ ਜਥੇਦਾਰ ਨੇ ਉਹਨਾਂ ਨੂੰ ਕਾਂਗਰਸੀ ਜਥੇਦਾਰ ਦੱਸਦਾ ਹੈ। ਜੋ ਹੁਣ ਐਲਾਨ ਬਰਗਾੜੀ ਮੋਰਚੇ ਵੱਲੋਂ ਸਿਆਸੀ ਪਾਰੀ ਖੇਡਣ ਦਾ ਐਲਾਨ ਕੀਤਾ ਗਿਆ ਹੈ, ਉਸ ਤੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਇਹ ਐਲਾਨ ਵੀ ਕਾਂਗਰਸ ਪਾਰਟੀ ਨੇ ਕਰਵਾਇਆ ਤਾਂ ਜੋ ਵਿਰੋਧੀ ਧਿਰ ਦੀਆਂ ਵੋਟਾਂ ਵੰਡੀਆਂ ਜਾ ਸਕਣ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਬੜੀ ਆਸਾਨੀ ਨਾਲ ਲੋਕ ਸਭਾ ਚੋਣਾਂ ਜਿੱਤ ਸਕਣ। ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਜਾਣਦਾ ਜਾਂ ਜਥੇਦਾਰ ਜਾਣਦੇ ਨੇ ਜਾਂ ਫਿਰ ਕਾਂਗਰਸ ਪਾਰਟੀ ਜਾਣਦੀ ਹੈ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਬਰਗਾੜੀ ਮੋਰਚਾ ਕਾਂਗਰਸ ਦਾ ਮੋਰਚਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਹੁਣੇ ਡਾਊਨਲੋਡ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਹੁਣ Twitter ਅਤੇ Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ, ਜੇਕਰ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝਣਾ ਨਹੀਂ ਚਾਹੁੰਦੇ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।